ਪੁਲਿਸ ਤੇ ਨਾਮੀ ਕੰਪਨੀਆਂ ਦੇ ਫੀਲਡ ਅਫਸਰ ਵੱਲੋਂ ਦੋਰਾਹਾ ਦੇ ਮਸ਼ਹੂਰ ਕੱਪੜਿਆਂ ਦੇ ਸ਼ੋਰੂਮ ਕਸ਼ਮੀਰ ਐਪਲਸ ਤੇ ਛਾਪੇਮਾਰੀ ਕੀਤੀ ਗਈ ਹੈ। ਛਾਪੇਮਾਰੀ ਵਿੱਚ ਸ਼ੋਰੂਮ ਦੇ ਅੰਦਰੋਂ ਨਾਮੀ ਕੰਪਨੀਆਂ ਦਾ ਨਕਲੀ ਸਮਾਨ ਬਰਾਮਦ ਹੋਇਆ ਹੈ। ਇਹ ਸਮਾਨ ਮਹਿੰਗੇ ਭਾਅ ਵੇਚ ਕੇ ਗਾਹਕਾਂ ਨਾਲ ਧੋਖਾ ਕੀਤਾ ਜਾ ਰਿਹਾ ਸੀ, ਜਦਕਿ ਇਹ ਕੰਪਨੀ ਦਾ ਮਾਲ ਨਹੀਂ ਸੀ। ਛਾਪੇਮਾਰੀ ਦੌਰਾਨ ਪੁਲਿਸ ਨੇ ਇੱਕ ਮੁਲਜ਼ਮ ਨੂੰ ਮੌਕੇ ਤੇ ਕਾਬੂ ਕੀਤਾ ਹੈ। ਮੁਲਜ਼ਮ ਦੀ ਪਛਾਣ ਜਸਪ੍ਰੀਤ ਸਿੰਘ ਵਾਸੀ ਕੋਟਲੀ ਵਜੋਂ ਹੋਈ ਹੈ। ਐਫ ਆਈ ਆਰ ਵਿੱਚ ਸ਼ੋਰੂਮ ਮਾਲਕ ਦਾ ਨਾਮ ਵੀ ਦਰਜ ਕੀਤਾ ਗਿਆ ਹੈ। ਦੋਰਾਹਾ ਥਾਣੇ ਦੇ ਐਸ ਐਚ ਓ ਰਾਓ ਵਰਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਕੋਲ ਨਵੀਂ ਦਿੱਲੀ ਦੇ ਰਹਿਣ ਵਾਲੇ ਰਾਧੇ ਸ਼ਾਮ ਯਾਦਵ ਨੇ ਸ਼ਿਕਾਇਤ ਦਰਜ ਕਰਵਾਈ ਸੀ। ਰਾਧੇ ਸ਼ਾਮ ਨੇ ਆਪਣੇ ਆਪ ਨੂੰ ਮੈਸੇਜਰ ਐਡੀਡਾਸ ਏਜੀ ਮੈਸੇਜਰ ਲੈਵਾਈਸ ਟੈਵਰਸ ਐਂਡ ਕੰਪਨੀ the field ਅਫਸਰ ਦੱਸਿਆ। ਸ਼ਿਕਾਇਤ ਵਿੱਚ ਕਿਹਾ ਗਿਆ ਹੈ ਕਿ ਕੰਪਨੀ ਵੱਲੋਂ ਦੋਰਾਹਾ ਸ਼ਹਿਰ ਦਾ ਸਰਵੇਖਣ ਕੀਤਾ ਗਿਆ ਤੇ ਪਾਇਆ ਗਿਆ ਕਿ ਕਸ਼ਮੀਰ ਐਪਲਸ ਦਾ ਮਾਲਕ ਆਪਣੀ ਦੁਕਾਨ ਤੇ ਨਕਲੀ ਐਡੀਡਾਸ ਅਤੇ ਲੈਵਿਸ ਟੈਗ ਲਗਾ ਕੇ ਪੈਂਟ, ਕਮੀਜ਼, ਜੈਕਟ ਤੇ ਹੋਰ ਕੱਪੜੇ ਵੇਚ ਰਿਹਾ ਸੀ, ਜਿਸ ਤੋਂ ਬਾਅਦ ਉਸ ਤੇ ਕਾਰਵਾਈ ਕੀਤੀ ਗਈ ਹੈ, ਜਦਕਿ ਇਹ ਸਾਰੇ ਕੱਪੜੇ ਉਸ ਦੀ ਕੰਪਨੀ ਦੇ ਨਹੀਂ ਹਨ, ਇਹ ਨਕਲੀ ਚੀਜ਼ ਹੈ। ਸ਼ਿਕਾਇਤ ਦੇ ਆਧਾਰ ਤੇ ਪੁਲਿਸ ਨੇ ਛਾਪੇਮਾਰੀ ਕੀਤੀ ਤਾਂ ਦੁਕਾਨ 'ਚੋਂ ਭਾਰੀ ਮਾਤਰਾ 'ਚ ਸਮਾਨ ਬਰਾਮਦ ਹੋਇਆ। ਐਸਐਚਓ ਰਾਓ ਵਰਿੰਦਰ ਸਿੰਘ ਨੇ ਇਸ ਦੀ ਪੁਸ਼ਟੀ ਕੀਤੀ ਹੈ।
ਇਹ ਲਵਾਇਸ ਤੇ ਐਡੀਡਾਸ ਕੰਪਨੀ ਦੇ ਨੁਮਾਇੰਦੇ ਆਏ ਸੀ। ਉਹਨਾਂ ਵੱਲੋਂ ਕਸ਼ਮੀਰ ਗਾਰਮੈਂਟਸ ਵਾਲਿਆਂ ਦੇ ਰੇਡ ਕੀਤੀ ਗਈ ਹੈ ਤੇ ਉੱਥੋਂ ਜਿਹੜੀ ਕੰਪਨੀ ਦੀ ਅਨਲੀਗਲੀ ਕਾਪੀ ਕੀਤੀ ਹੋਏ ਅ, ਜਿਹੜੇ ਗਾਰਮੈਂਟਸ ਮਿਲੇ ਨੇ, ਉਹਨਾਂ ਮੁਤਾਬਕ ਉਹ ਅ, ਜੋ ਵੀ ਬਣਦੀ ਕਾਰਵਾਈ ਉਹ ਕਰ ਰਹੇ।
ਸਰ, ਕਿੰਨਾ ਸਮਾਨ ਮਿਲਿਆ ਜੀ?
ਸਮਾਨ ਤਾਂ ਕਾਫੀ ਅੱਜ ਗਿਣਤੀ ਚੱਲ ਰਹੀ ਹੈ।